ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਆਪਣੇ ਫਾਰਮ ਤੇ ਚਾਰ ਮੱਝਾਂ, ਦੋ ਤਾਜ਼ੀਆਂ ਸੂਈਆਂ ਹੋਈਆਂ ਨੇ ਤੇ 6-7 ਪਸ਼ੂ ਇਧਰ ਗਾਵਾਂ ਦੇ ਸੇਲ ਵਾਸਤੇ ਅਵੇਲੇਬਲ ਨੇ। ਦੋ ਟੌਪ ਕਲਾਸ ਜਰਸੀ ਨੇ ਪੰਜਾਬ ਵਾਲੀਆਂ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਇੱਕ ਐਚਐਫ ਬੱਸੀ ਆ, ਦੋ ਦੰਦ ਮੂੰਹੋਂ। ਅੱਜ ਆਪਾਂ 9 ਜੁਲਾਈ ਨੂੰ ਵੀਡੀਓ ਕਵਰ ਕਰ ਰਹੇ ਹਾਂ 2023, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰਦੇ ਹਾਂ। ਆ ਦੇਖ ਸਕਦੇ ਹੋ ਤੁਸੀਂ, ਇੱਕ ਪਹਿਲਣ ਬੱਸੀ ਸੂਰੀ ਆ ਜਰਸੀ, ਇੱਕ ਦੂਜਾ ਸੂਆ। ਸਾਰਿਆਂ ਦੀ ਡਿਟੇਲ ਲੈ ਕੇ ਦਵਾਂਗੇ। ਪੂਰੀਆਂ ਠੰਡੀਆਂ ਸੀਲ ਨੇ ਇਹ। ਤੇ ਆਜੋ ਆਪਾਂ ਸਟਾਰਟ ਕਰਦੇ ਹਾਂ ਮੱਝਾਂ ਬੰਨਿਓ। ਆਪਣੇ ਫਾਰਮ ਤੇ ਹਮੇਸ਼ਾ ਮੱਝਾਂ ਵੀ ਹੁਣ ਹਾਜ਼ਰ ਮਿਲਿਆ ਕਰਨਗੀਆਂ, ਤਾਜ਼ੀਆਂ ਸੂਈਆਂ ਵੀ। ਬਹੁਤ ਵੀਰਾਂ ਕਿਸਾਨ ਵੀਰਾਂ ਦੀ ਡਿਮਾਂਡ ਸੀ ਵੀ ਆਪਾਂ ਨੂੰ ਤਾਜ਼ੀਆਂ ਸੂਈਆਂ ਮੱਝਾਂ ਚਾਹੀਦੀਆਂ ਨੇ। ਸੋ ਉਸੇ ਡਿਮਾਂਡ ਨੂੰ ਆਪਾਂ ਮੁੱਖ ਰੱਖਦੇ ਹਾਂ, ਮੱਝਾਂ ਦਾ ਕੰਮ ਵੀ ਨਾਲ ਸ਼ੁਰੂ ਕੀਤਾਗਾ। ਤਾਂ ਆਪਾਂ ਇੱਕ ਨੰਬਰ ਤੋਂ ਸਟਾਰਟ ਕਰਦੇ ਹਾਂ। ਜਿਹੜੀ ਇੱਕ ਨੰਬਰ ਤੇ ਤੁਸੀਂ ਮੈਂਹ ਦੇਖ ਰਹੇ ਹੋ, ਇਹਦੇ ਥੱਲੇ 13-14 ਕਿਲੋ ਦੁੱਧ ਹੁਣ ਤਿਆਰ ਆ। ਤੀਜਾ ਸੂਆ ਸੂਈ ਹੋਈ ਆ ਇਹ, ਮਗਰ ਕੱਟਾ ਇਹਦੇ। ਤੋਰ ਦੇ। ਸੋ ਆਪਾਂ ਤੋਰਾ ਵਗੈਰਾ ਦੇਖ ਸਕਦੇ ਹੋ ਤੁਸੀਂ ਮੈਂਹ ਦਾ। ਉੱਚਾ ਲੰਮਾ ਵੱਡਾ ਕੱਦ ਕਾਠ ਆ। ਵੀਡੀਓ ਬਣਾਉਣ ਦਾ ਟਾਈਮ ਆ ਜਿਹੜਾ 4:30 ਵਜੇ ਦਾ। 4:30 ਵਜੇ ਆਪਾਂ ਵੀਡੀਓ ਬਣਾ ਰਹੇ ਹਾਂ। ਚਵਾਈ ਦੇ ਵਿੱਚ ਹਜੇ 1.5 ਪੌਣੇ 2 ਘੰਟੇ ਪਏ ਨੇ। ਸੋ ਮੱਝ ਦੀ ਤੁਸੀਂ ਲੈਂਸ ਦੇਖ ਸਕਦੇ ਹੋ, ਪਿੱਠ ਪੁੜੇ ਦੀ ਬਹੁਤ ਚੌੜੀ ਆ, ਪਤਲਾ ਪਿੰਡਾ ਗਾ। ਹੁਣ ਇਸ ਟਾਈਮ 13-14 ਕਿਲੋ ਆਪਾਂ ਦੁੱਧ ਮਿਣ ਕੇ ਦੇ ਸਕਦੇ ਹਾਂ ਕੋਈ ਮੇਰਾ ਵੀਰ ਇਹਨੂੰ। ਸੱਤਵਾਂ ਦਿਨ ਅੱਜ ਸੂਈ ਨੂੰ ਆ। ਪਹਿਲੇ ਨੰਬਰ ਤੇ ਆ ਗਈ ਇਹ। 15-16 ਕਿਲੋ ਤੱਕ ਖੁੱਲਾ ਦੁੱਧ ਕਰ ਜੂਗੀ, ਕਿਉਂਕਿ ਪਿੱਠ ਪੁੜੇ ਦੀ ਵੀ ਚੌੜੀ ਆ, ਚੰਗੇ ਕੱਦ ਕਾਠ ਵਾਲੀ ਮੈਂਹ ਆ ਇਹ। ਮਗਰ ਮੇਲ ਕਾਫ ਆ। ਇਹ ਇੱਕ ਨੰਬਰ ਤੇ ਆ ਗਈ। ਅੱਗੇ 2 ਨੰਬਰ ਤੇ ਪਹਿਲਣ ਝੋਟੀ ਆ ਗਈ। ਤੁਸੀਂ ਦੇਖ ਸਕਦੇ ਹੋ ਰਿੰਗ ਸਿੰਗ ਆ, ਬਿਲਕੁਲ ਛੋਟਾ ਮੂੰਹ ਆ, ਫੁੱਲ ਬਰੀਡ ਦੇ ਵਿੱਚ ਆ, ਜੈਡ ਬਲੈਕ ਪੂਰੀ ਆ। ਪੂਛ ਦੇਖ ਸਕਦੇ ਹੋ, ਟੇਲ ਵੀ ਪੂਰੀ ਐਂਡ ਤੱਕ ਬਲੈਕ ਆ। ਦੇਖ ਸਕਦੇ ਹੋ ਤੁਸੀਂ, ਸੋਹਣਾ ਹਵਾਨਾ। ਹੁਣ ਬੌਲੀ ਇਹਦੇ ਥੱਲੇ 9-10 ਕਿਲੋ ਬੌਲੀ ਹੈਗੀ ਆ ਇਹਦੇ ਥੱਲੇ। ਛੇਵਾਂ ਸੱਤਵਾਂ ਦਿਨ ਹੀ ਇਹਨੂੰ ਸੂਈ ਨੂੰ ਆ ਪਹਿਲਣ। ਮਗਰ ਇਹਦੇ ਕੱਟੀ ਆ, ਫੀਮੇਲ ਕਾਫ ਆ। ਸੋਹਣਾ ਹੱਥਾਂ ਦੀ ਚਵਾਈ ਵਾਲਾ ਥਣ ਆ ਤੁਸੀਂ ਦੇਖ ਸਕਦੇ ਹੋ, ਕੱਲਾ ਕੱਲਾ ਨਿਖੜਵਾਂ ਥਣ ਆ। ਰਿੰਗ ਸਿੰਗ ਆ, ਤੁਸੀਂ ਦੇਖ ਸਕਦੇ ਹੋ, ਮੂੰਹ ਮੱਥੇ ਦੀ ਪੂਰੀ ਸੋਹਣੀ ਆ, ਪੂਰੀ ਮੋਹਰਾ ਦੇ ਵਿੱਚ ਪਿਓਰ ਪੈਂਦੀ ਆ ਇਹ, ਜੈਡ ਬਲੈਕ ਆ। ਤੋਰ ਕੇ ਦਿਖਾਉਣੇ ਆਪਾਂ। 2 ਨੰਬਰ ਤੇ ਆ ਗਈ ਇਹ ਝੋਟੀ। ਤੁਸੀਂ ਦੇਖ ਸਕਦੇ ਹੋ, ਕੱਦ ਕਾਠ ਦਾ ਅੰਦਾਜ਼ਾ ਲਾ ਸਕਦੇ ਹੋ ਤੁਸੀਂ। ਪਹਿਲਣ ਹੀ ਇਹ ਚੰਗਾ ਦੁੱਧ ਪਾ ਦੂਗੀ। ਹੁਣ 9-10 ਕਿਲੋ ਬੌਲੀ ਇਹਦੇ ਥੱਲੇ ਤਿਆਰ ਆ। ਕੋਈ ਮੇਰਾ ਵੀਰ ਦੋ ਡੰਗ ਮਿਣ ਕੇ ਲਿਜਾ ਸਕਦਾ। ਮਗਰ ਕੱਟੀ ਆ, ਕੱਦ ਕਾਠ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਇਦਾਂ ਦੀਆਂ ਕੱਟੀਆਂ ਦੂਜੇ ਸੂਏ ਜਾ ਕੇ 16-17 ਕਿਲੋ ਦਿੰਦੀਆਂ ਨੇ। ਸੋ ਇਹਦਾ ਪਲੱਸ ਪੁਆਇੰਟ ਵੀ ਇਹਦੇ ਮਗਰ ਵੀ ਫੀਮੇਲ ਕਾਫ ਆ, ਮਗਰ ਵੀ ਕੱਟੀ ਆ, ਤਾਂ ਸੋਹਣੀ ਬਰੀਡ ਤਿਆਰ ਕਰ ਦੂ। ਰੋਕ ਲਾ ਪੁੱਤ, ਰੋਕ ਲਾ। ਹਵਾਨਾ ਤੁਸੀਂ ਦੇਖ ਸਕਦੇ ਹੋ, ਆ ਦੇਖ ਸਕਦੇ ਹੋ। ਤੁਰ ਲੈ ਜਾ ਪੁੱਤ, ਅੰਦਰ ਲੈ ਜਾ, ਅੰਦਰ ਲੈ। ਸੋਹਣਾ ਥਣ ਲੇਵਾ, ਲੇਵੇ ਦੀ ਸਾਫ ਸੁਥਰੀ ਆ, ਕੋਈ ਔਲ ਵਗੈਰਾ ਨਹੀਂ ਕਰ ਰਹੀ ਇਸ ਟਾਈਮ ਇਹ। ਸੋ 2 ਨੰਬਰ ਤੇ ਪਹਿਲਣ ਝੋਟੀ ਆ ਗਈ, ਨਗੀਨਾ ਹੀ ਆ ਮੋਹਰਾ ਦਾ।
3 ਨੰਬਰ ਤੇ ਇਹ ਮੈਂਹ ਤੀਜਾ ਸੂਆ ਸੂਈ ਆ, ਥਣ ਲੇਵੇ ਦੀ ਸਾਫ ਆ, ਇਹ ਰਾਤ ਹੀ ਸੂਈ ਆ ਹਜੇ। ਦੇਖ ਸਕਦੇ ਹੋ ਤੁਸੀਂ, ਇਹਦੇ ਮਗਰ ਵੀ ਕੱਟੀ ਆ। ਇਹ ਹਲਕੇ ਭਾਅ ਦੇ ਵਿੱਚ ਆ ਗਈ। ਇਹਦਾ ਮੁੱਲ ਜਿਹੜਾ 75,000 ਰੁਪਿਆ, ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। 75,000 ਰੁਪਿਆ ਮੁੱਲ ਆ, ਮਗਰ ਕੱਟੀ ਆ, ਰਾਤ ਸੂਈ ਆ। ਸੋ ਆਹ ਇਹਦੀ ਕੱਟੀ ਆ, ਦੇਖ ਸਕਦੇ ਹੋ, ਨਾੜੂਆ, ਕੱਚਾ ਨਾੜੂਆ ਨਾਲ ਆ। ਕੱਟੀ ਤੁਸੀਂ ਦੇਖ ਸਕਦੇ ਹੋ, ਕੱਚਾ ਨਾੜੂਆ ਨਾਲ ਆ। ਮੁੱਲ 75,000 ਰੁਪਿਆ ਤੁਸੀਂ ਦੇਖ ਸਕਦੇ ਹੋ। ਹਲਕੇ ਭਾਅ ਦੇ ਵਿੱਚ ਵੀ ਆ ਗਈ ਇਹ। ਇਹ 12 ਕਿਲੋ, 10-12 ਕਿਲੋ ਦੁੱਧ ਇਹ ਵੀ ਪਾ ਦੂਗੀ। ਅੱਗੇ ਇਹ ਮੈਂਹ ਆ ਗਈ, ਹਜੇ ਕੱਚੀ ਆ ਹਫਤੇ ਦੀ। ਇਹ ਦੁੱਧ ਪਾਇਆ ਹੋਇਆਗਾ 11-12 ਕਿਲੋ ਦੁੱਧ ਪਾਇਆ ਹੋਇਆਗਾ। ਇਹ ਹਫਤੇ ਦੀ ਕੱਚੀ ਆ। ਇਹ ਥੋੜਾ ਸਿੰਗ ਖੁੱਲ੍ਹਾ ਗਾ, ਪਰ ਨਸਲ ਦੇ ਵਿੱਚ ਠੰਡੀ ਗਾਂ ਵਰਗੀ ਆ ਇਹ। ਸੋਹਣਾ ਹਵਾਨਾ ਤਿਆਰ ਕਰਦੀ ਆਉਂਦੀ ਆ। ਦੇਖ ਸਕਦੇ ਹੋ ਤੁਸੀਂ, ਪੂਰੀ ਠੰਡੀ ਸੀਲ ਆ, ਗਾਵਾਂ ਵਾਂਗੂ ਕੋਈ ਚੱਕਰ ਨਹੀਂ। ਇੱਕ ਗਾਵਾਂ ਵਾਂਗੂ ਨਾ ਉਹ ਚੀਜ਼ ਆ, ਤਸੀਰ ਦੀ ਬਹੁਤ ਠੰਡੀ ਆ। ਹੱਥ ਫੇਰ ਰਿਹਾ ਬੰਦਾ, ਗੱਭਣ ਮੱਝ ਇਦਾਂ ਹੱਥ ਨਹੀਂ ਫਿਰਾਉਂਦੀ। ਸੋ ਆਪਾਂ ਚਾਰ ਝੋਟੀਆਂ ਤੁਹਾਨੂੰ ਦਿਖਾ ਚੁੱਕੇ ਆ। ਇੱਕ ਤੀਜਾ ਸੂਆ ਸੂਈ ਵੀ ਆ, ਇੱਕ ਪਹਿਲਣ ਝੋਟੀ ਤੇ ਇੱਕ ਤੀਜਾ ਸੂਆ ਰਾਤ ਸੂਈ ਆ। ਇਹਦਾ ਹਲਕੇ ਭਾਅ ਦੀ ਆ, 75,000 ਆ ਮੁੱਲ ਆ। ਇਹਨਾਂ ਦਾ ਫੋਨ ਤੇ ਮੁੱਲ ਕਰ ਲਾਂਗੇ ਆਪਾਂ। ਅੱਗੇ ਤੁਹਾਨੂੰ ਗਾਈਆਂ ਦਿਖਾਉਣੇ ਆ। ਇਧਰੋਂ ਜਰਸੀ ਨੰਬਰ ਤੋਰ ਦੇ ਪੁੱਤ ਪਹਿਲਣ। ਇੱਕ ਨੰਬਰ ਤੇ ਜਰਸੀ ਆ, ਤੁਹਾਨੂੰ ਪਹਿਲਣ ਤੋਰ ਕੇ ਦਿਖਾਉਣੇ ਆ। ਬਰੀਡ ਚੈੱਕ ਕਰਾਉਂਗਾ, ਤੁਸੀਂ ਦੇਖ ਸਕਦੇ ਹੋ ਕਿਸਾਨ ਵੀਰ, ਫੁੱਲ ਬਰੀਡ ਦੇ ਵਿੱਚ ਆ, ਮੋਟੀ ਅੱਖ, ਮੱਥੇ ਚ ਟੋਆ ਦੇਖ ਸਕਦੇ ਹੋ। ਹਵਾਨਾ ਸੋਹਣਾ ਤਿਆਰ ਕਰਦੀ ਆਉਂਦੀ ਆ, ਸੋਹਣਾ ਥਣ ਲੱਗਿਆ ਪਿਆ, ਮੁੱਠ ਹੱਥਾਂ ਦੀ ਚਵਾਈ ਵਾਲਾ ਮੋੜ ਦਾ ਪੁੱਤ। ਇਹ ਗਾਵਾਂ ਵਾਲੇ ਸੈੱਟ ਚੋਂ ਪਹਿਲੇ ਨੰਬਰ ਤੇ ਆ ਗਈ ਜਰਸੀ। ਫੇਸ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਬਰੀਡ ਚੈੱਕ ਕਰ ਸਕਦੇ ਹੋ। ਸੋਹਣਾ ਦੁੱਧ ਪਾਊਗੀ ਪਹਿਲਣ ਹੀ, ਮੂੰਹੋਂ ਚਾਰ ਦੰਦ ਆ ਇਹ, ਦੋ ਤੋਂ ਚਾਰ ਦੰਦ ਹੋਣੀ ਹੋਈ ਆ ਇਹ ਅਜੇ। ਹਵਾਨੇ 'ਚ ਢਿੱਲਾਂ ਵਗੈਰਾ ਤੁਸੀਂ ਦੇਖ ਸਕਦੇ ਹੋ, ਨੇੜੇ ਤੋਂ ਚੈੱਕ ਕਰਾਵਾਂਗੇ। ਆਹ ਢਿੱਲਾਂ ਵਗੈਰਾ ਬਹੁਤ ਪਈਆਂ ਨੇ ਇਹਦੇ ਹਵਾਨੇ 'ਚ। ਥਣ ਬਹੁਤ ਸੋਹਣਾ ਲੱਗਿਆ ਹੋਇਆ ਮੁੱਠੀ ਵਾਲਾ, ਦੇਖ ਸਕਦੇ ਹੋ। ਚਾਰੇ ਥਣ ਗੈਪ 'ਚ ਨੇ ਪੂਰੇ। ਦੂਸਰੀ ਸਾਈਡ ਤੋਂ ਚੈੱਕ ਕਰਾਉਂਦੇ ਆ। ਠੰਡੀ ਸੀਲ ਪੂਰੀ ਆ, ਪਹਿਲਣ ਬੱਸੀ ਆ ਗਈ ਇਹ ਪਹਿਲਣ। ਅੱਗੇ 2 ਨੰਬਰ ਤੇ ਵੀ ਖੋਲ ਕੇ ਦਿਖਾਓ। 2 ਨੰਬਰ ਤੇ ਜਰਸੀ ਆ ਗਈ ਅੱਗੇ। ਇਹਨੇ 23-24 ਕਿਲੋ ਦੁੱਧ ਪਾਇਆ ਹੋਇਆਗਾ। ਇਹ 10-12 ਦਿਨ ਦੀ ਕੱਚੀ ਆ ਹਜੇ। ਪਲੀ ਪੁਲੀ ਵੀ ਚੰਗੀ ਆ। ਤੁਸੀਂ ਬਰੀਡ ਦੇਖ ਸਕਦੇ ਹੋ, ਫੇਸ ਕੁਆਲਿਟੀ ਦੇਖ ਸਕਦੇ ਹੋ। ਬਰੀਡ 'ਚ ਦੋਵੇਂ ਜਰਸੀਆਂ ਫੁੱਲ ਬਰੀਡ 'ਚ ਨੇ। ਅੱਗੇ ਦੇਖ ਸਕਦੇ ਹੋ, 10-12 ਦਿਨ ਦੀ ਕੱਚੀ ਆ ਹਜੇ ਇਹ ਜਰਸੀ। ਦੁੱਧ ਚੰਗਾ ਪਾਇਆ ਹੋਇਆ। ਘੁਮਾ ਲਾ ਪੁੱਤ, ਲੈ ਚੱਲ ਅੰਦਰ ਲੈ ਚੱਲ। ਬੇਲ ਬੂਲ ਚੰਗੀ ਆ ਵਹਿੜ ਦੀ, ਵਜਨ ਵਾਲੀ ਆ, ਚੰਗਾ ਦੁੱਧ ਪਾਊਗੀ। ਸੋ ਇਹ 2 ਨੰਬਰ ਤੇ ਜਰਸੀ ਵਹਿੜ ਆ ਗਈ, ਦੂਜਾ ਸੂਆ। 1 ਨੰਬਰ ਤੇ ਪਹਿਲਣ ਬੱਸੀ ਸੀ। ਅੱਗੇ 3 ਨੰਬਰ ਤੇ HF ਬੱਸੀ ਆ ਗਈ, ਦੋ ਦੰਦ ਮੂੰਹੋਂ ਆ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਕੱਦ ਕਾਠ ਵਾਲੀ ਆ, ਬਰੀਡ ਦੇ ਵਿੱਚ ਆ। ਥਣ ਬਹੁਤ ਸੋਹਣਾ ਲੱਗਿਆ ਵਾ, ਹੱਥਾਂ ਦੀ ਚੁਆਈ ਵਾਲਾ। 3 ਨੰਬਰ ਤੇ ਆ ਗਈ HF ਬੱਸੀ। ਇਹ ਪਹਿਲਾ ਸੂਆ, ਮੂੰਹੋਂ ਦੋ ਦੰਦ ਆ, ਵਜਨ ਚੰਗਾ ਗਾ। ਮਾਂ ਦਾ ਰਿਕਾਰਡ ਇਹਦਾ 30-32 ਕਿਲੋ ਦਾ ਗਾ। ਸੋ ਦੇਖ ਸਕਦੇ ਹੋ, 3 ਨੰਬਰ ਵਾਲੀ ਬੱਚੀ HF ਆਪਾਂ ਦੋ ਦੰਦ ਮੂੰਹੋਂ ਤੋਰ ਕੇ ਦਿਖਾ ਰਹੇ ਆ। ਹਾਈਟ ਦਾ ਅੰਦਾਜ਼ਾ ਕਰ ਲਿਓ, ਲੈਂਥ ਦੇਖ ਸਕਦੇ ਹੋ, ਵਜਨ ਵਾਲੀ ਵੱਛੀ ਆ, ਦੋ ਦੰਦ ਮੂੰਹੋਂ ਆ, ਕੰਪੈਕਟ ਅਡਰ ਆ ਪੂਰਾ। ਘੁਮਾ ਲਾ, ਘੁਮਾ ਲਾ, ਲੈ ਚੱਲ ਅੰਦਰ ਲੈ। ਦੇਖ ਸਕਦੇ ਹੋ ਤੁਸੀਂ, ਥਣ ਬਹੁਤ ਸੋਹਣਾ ਲੱਗਿਆ ਪਿਆ ਹੱਥਾਂ ਦੀ ਚਵਾਈ ਵਾਲਾ। ਹਜੇ ਹਫਤੇ ਦੀ ਕੱਚੀ ਹੈ, ਹਫਤਾ ਸੂਣ ਨੂੰ ਲੈ ਜੂ।
ਤੋਰਾ ਵਗੈਰਾ ਦੇਖ ਸਕਦੇ ਹੋ, ਸੋਹਣਾ ਹੱਥਾਂ ਦੀ ਚਵਾਈ ਵਾਲਾ ਥਣ ਆ, ਮਾਂ ਦਾ ਰਿਕਾਰਡ ਬਹੁਤ ਚੰਗਾ ਗਾ। ਸੋ ਕਿਸਾਨ ਵੀਰੋ, ਅੱਗੇ ਆਪਾਂ ਤੁਹਾਨੂੰ ਤੋਰ ਕੇ ਨਹੀਂ ਦਿਖਾਉਂਦੇ। ਆ ਵੱਛੀ ਥੱਲੇ ਵੀ ਦੁੱਧ ਚੰਗਾ ਤਿਆਰ ਆ, 24 ਕਿਲੋ, 23 24 ਕਿਲੋ ਦੁੱਧ ਤਿਆਰ ਆ। ਅੱਗੇ ਤਾਜੀ ਸੂਈ ਵੱਛੀ ਆ, ਦੂਜਾ ਦਿਨ ਸੂਈ ਨੂੰ ਆ, 14 ਕਿਲੋ ਬੌਲਾ ਗਾ। ਮਗਰ ਇਹਦੇ ਵੱਛੀ ਆ, ਉਹ ਸਾਹਮਣੇ ਵੱਛੀ ਖੜੀ ਆ, ਇਹਦੇ ਮਗਰ ਵੱਛੀ ਆ। ਇਹ ਵੈੜ 1.5 ਮਹੀਨੇ ਦੀ ਸੂਈ ਹੋਈ ਆ, ਇਹਦੇ ਥੱਲੇ 20 21 ਕਿਲੋ ਦੁੱਧ ਤਿਆਰ ਆ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।